ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਮੈਂ ਦੋ ਨਹੀਂ ਤਿੰਨ ਚਾਰ ਦਿਨਾਂ ਤੋਂ ਮੈਂ ਵੀਡੀਓ ਨਹੀਂ ਪਾ ਸਕਿਆ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਸਕੂਲ ਲੱਗ ਚੁੱਕੇ ਨੇ ਤੇ ਇਸ ਕਰਕੇ ਪੜ੍ਹਾਈ ਵੀ ਬਹੁਤ ਟਫ ਹੈ, ਨਾਈਨਥ ਕਲਾਸ ਹੈ, ਤੇ ਇਸ ਕਰਕੇ ਵੀਡੀਓ ਮੇਰੇ ਕੋਲ ਨਹੀਂ ਅਪਲੋਡ ਹੋਈ। ਤੇ ਹੁਣ ਮੈਂ ਟਰਾਈ ਤੇ ਕਰ ਰਿਹਾ ਵੀ ਰੋਜ਼ ਤੇ ਨਹੀਂ ਚਲੋ, ਪਰ ਇੱਕ ਦਿਨ ਛੱਡ ਕੇ ਟਰਾਈ ਕਰੂੰਗਾ ਵੀ ਤੁਹਾਨੂੰ ਮੈਂ ਵੀਡੀਓ ਪਹੁੰਚਾ ਦਿਆ ਕਰਾਂ, ਤੁਹਾਡੇ ਤੱਕ ਅਪਲੋਡ ਕਰ ਦਿਆ ਕਰਾਂ। ਤੇ ਅੱਜ ਦੀ ਵੀਡੀਓ 'ਚ ਆਪਾਂ ਮਤਲਬ ਰੈਨੋਵੇਸ਼ਨ ਕਰਨ ਜਾ ਰਹੇ ਹਾਂ ਘਰ ਦੇ ਵਿੱਚ ਥੋੜੀ ਜਿਹੀ, ਉਹ ਮੈਂ ਤੁਹਾਨੂੰ ਦਿਖਾਊਂਗਾ ਕੀ ਕਰਨ ਲੱਗੇ ਆਪਾਂ। ਤੇ ਆ ਹੁਣ ਤੁਹਾਨੂੰ ਦਿਖਾਉਣਾ ਆ, ਮਤਲਬ ਅੱਜ ਪਹਿਲਾ ਡੇ ਸੀ ਤੇ ਅੱਜ ਕੀ ਕੀਤਾ ਹੈ ਮਤਲਬ ਆਪਾਂ ਘਰ ਦੇ ਅੰਦਰ, ਉਹ ਮੈਂ ਤੁਹਾਨੂੰ ਦਿਖਾਉਣਾ ਆ। ਇੱਥੋਂ ਥੱਲੇ ਜਿਹੜਾ ਬੂਰਾ ਜਿਹਾ ਪਿਆ, ਤੁਸੀਂ ਇੱਥੋਂ ਸਮਝ ਸਕਦੇ ਜੇ ਕਿਸ ਚੀਜ਼ ਦਾ ਕੰਮ ਹੋ ਰਿਹਾ ਹੈ। ਹਾਂਜੀ, ਤੁਸੀਂ ਸਹੀ ਸਮਝਿਆ, ਇੱਥੇ ਹੋ ਰਿਹਾ ਜੀ ਲੱਕੜ ਦਾ ਕੰਮ। ਇੱਧਰ ਆਪਾਂ ਮੰਜੀਆਂ ਬਾਹਰ ਵੈ ਰੱਖੀਆਂ, ਇਹਨੂੰ ਇਗਨੋਰ ਕਰਿਓ, ਮੰਜੀਆਂ ਨੂੰ ਹੁੰਦਾ ਆ, ਇੱਧਰ ਖਿੱਚ ਲੈਂਦੇ ਆ। ਤੇ ਆਹ ਦੇਖੋ ਇੱਧਰ ਸਮਾਨ ਰੱਖਿਆ ਹੋਇਆ ਹੈ ਤੇ ਲੱਕੜਾਂ ਲੁੱਕੜਾਂ। ਹੁਣ ਮੈਂ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਣਾ ਹੈ ਆਪਣਾ ਕੀ ਬਣਾਇਆ ਹੋਇਆ ਹੈ। ਤੇ ਇਹ ਹੈ ਜੀ ਸਾਡਾ ਡਰੈਸਿੰਗ ਰੂਮ। ਤੇ ਅੱਜ ਜੀ ਫਸਟ ਡੇ ਤੇ ਇੰਨਾ ਉਹਨਾਂ ਨੇ ਇੰਨਾ ਕੰਮ ਕੰਪਲੀਟ ਕਰਤਾ ਆ। ਪਹਿਲਾਂ ਜੀ ਇੱਥੇ ਫਰੇਮ ਲਾਇਆ ਇੱਕ ਵੁਡਨ ਦਾ, ਤੇ ਇੱਥੇ ਲਾਇਆ ਜੀ ਸਲਾਈਡਿੰਗ ਡੋਰ, ਕਿਉਂਕਿ ਇੱਧਰ ਆ ਜੀ ਵਾਸ਼ਰੂਮ ਸਾਡਾ, ਤੇ ਇੱਧਰ ਆ ਜੀ ਸਾਡਾ ਸਟੋਰ ਰੂਮ, ਤੇ ਇਹ ਡਰੈਸਿੰਗ ਰੂਮ ਹੈ। ਪਹਿਲਾਂ ਆਪਾਂ ਕੰਪਿਊਟਰ ਟੇਬਲ ਰੱਖਿਆ ਸੀ ਇੱਥੇ, ਤੇ ਉਹ ਆਪਾਂ ਇਸ ਕਰਕੇ ਰੱਖਿਆ ਸੀ ਕਿ ਵੀ ਇਹਦੇ ਲਾਗੇ ਹੀ ਉਹ ਕੀ ਨਵਾਂ ਸੌਕਟ ਵੀ ਸੀ ਤੇ ਇੱਥੋਂ ਹੀ ਚਲਾ ਲਈਦਾ ਸੀ। ਹੁਣ ਆਪਾਂ ਸਟੋਰ ਰੂਮ 'ਚ ਸ਼ਿਫਟ ਕਰਤਾ ਹੈ ਉਹਨੂੰ। ਤੇ ਇੱਥੇ ਵੀ ਇੱਕ ਬਹੁਤ ਵਧੀਆ ਚੀਜ਼ ਬਣੂਗੀ, ਜਿਹੜੀ ਕਿ ਆਪਾਂ ਤੁਹਾਨੂੰ ਜਦੋਂ ਮਤਲਬ ਜਿਹੜੇ ਦਿਨ ਜਿੰਨਾ ਵੀ ਕੰਮ ਹੋਊਗਾ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਜਿੱਦਾਂ ਫਸਟ ਡੇ ਹੀ ਅੱਜ, ਫਸਟ ਡੇ 'ਚ ਇੰਨਾ ਕੰਮ ਹੋਇਆ, ਆਪਾਂ ਤੁਹਾਨੂੰ ਦਿਖਾਤਾ। ਹੁਣ ਜਿਹੜਾ ਕੱਲ ਕੰਮ ਹੋਊਗਾ ਉਹ ਆਪਾਂ ਤੁਹਾਨੂੰ ਅਗਲੇ ਵਲੋਗ 'ਚ ਦਿਖਾਵਾਂਗੇ। ਪਾਰਟ ਵਾਈਜ਼ ਆਊਗਾ ਇਹ ਵਲੋਗ, ਪੂਰਾ ਇਕੱਠਾ ਨਹੀਂ ਪਾ ਰਹੇ ਆਪਾਂ। ਤੇ ਆ ਇੱਧਰ ਆਓ, ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ ਹਾਂ। ਆਹ ਤੁਸੀਂ ਵਾਈਟ ਜਿਹਾ ਦੇਖ ਰਹੇ ਹੋ ਵੀ ਜਦੋਂ ਸਲਾਈਡਿੰਗ ਡੋਰ ਆਪਾਂ ਖੋਲਾਂਗੇ ਨਾ, ਸਿਰਫ ਸਲਾਈਡਿੰਗ ਡੋਰ ਇੱਥੋਂ ਤੱਕ ਜਾਊਗਾ, ਇਹ ਐਡਜਸਟ ਹੋ ਸਕਦਾ ਹੈ। ਜਦੋਂ ਆਪਾਂ ਪੂਰਾ ਇਹਨੂੰ ਬੈਕ ਕਰਤਾ ਤੇ ਇਹ ਸਲਾਈਡਿੰਗ ਡੋਰ ਪਿੱਛੇ ਤੱਕ ਜਾਊਗਾ, ਤੇ ਜੇ ਆਪਾਂ ਇੰਨਾ ਕੁ ਖੋਲਣਾ ਹੋਏ ਤੇ ਆਪਾਂ ਇੱਥੇ ਐਡਜਸਟ ਕਰ ਸਕਦੇ ਹਾਂ। ਇਹ ਵੀ ਕਾਫੀ ਵਧੀਆ ਚੀਜ਼ ਹੈ। ਤੇ ਇੱਧਰ ਵੀ ਇੰਨੇ ਇੰਨਾ ਵੁਡਨ ਫਰੇਮ ਲੱਗ ਚੁੱਕਿਆ ਹੈ, ਤੇ ਇੱਥੇ ਵੀ ਕਲਰ ਹੋਇਆ ਸੀ, ਸੇਮ ਕਲਰ ਆਹੀ ਇੱਧਰ ਹੀ ਸੀ, ਉਹ ਵੀ ਥੋੜਾ ਜਿਹਾ ਢੱਕਿਆ ਗਿਆ, ਪਰ ਕੋਈ ਗੱਲ ਨਹੀਂ। ਇੱਥੇ ਆਪਾਂ ਉਹ ਡਿਜ਼ਾਈਨਿੰਗ ਵਗੈਰਾ ਕਰਕੇ ਇਹਨੂੰ ਕਾਫੀ ਮਤਲਬ ਗੁੱਡ ਲੁੱਕ ਬਣਾ ਦੇਣੀ ਇਹਦੀ, ਉਹ ਵੀ ਤੁਹਾਨੂੰ ਆਪਾਂ ਅਗਲੇ ਚ ਦਿਖਾਵਾਂਗੇ। ਤੇ ਅੱਜ ਦੀ ਵੀਡੀਓ ਚ ਨਾ ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਠੀਕ ਹੈ। ਲਾਈਕ ਤੇ ਕਰਨਾ ਹੀ ਕਰਨਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਾਂ, ਆ ਜਿਹੜੀ ਜਦੋਂ ਆਪਾਂ ਘਰ ਬਣਾਉਂਦੇ ਸੀ, ਇਧਰੋਂ ਪਾਪਾ ਜੀ ਨੇ ਜਗ੍ਹਾ ਛਡਾਈ ਸੀ ਕਿਉਂਕਿ ਇੱਥੇ ਬਣਾਉਣੀ ਆਪਾਂ ਅਲਮਾਰੀ, ਤੇ ਸਾਨੂੰ ਮਤਲਬ।
ਨਵਾਂ ਘਰ ਬਣਾਏ ਨੂੰ ਵਨ ਨਹੀਂ ਟੂ ਇਅਰ ਹੋ ਗਏ ਨੇ। ਤੇ ਇੱਥੇ ਹੁਣ ਆਪਾਂ ਅਲਮਾਰੀ ਵੀ ਬਣਾਵਾਂਗੇ, ਉਹਦਾ ਵੀ ਵਲੋਗ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਪੱਗਾਂ ਪੁੱਗਾਂ ਰੱਖਣੀਆਂ ਹੁੰਦੀਆਂ। ਮੈਂ ਵੀ ਆਪਣੀਆਂ ਪਾਪਾ ਜੀ ਦੀਆਂ ਵੀ ਕਾਫੀ ਪੱਗਾਂ ਵਾ, ਤੇ ਹੋਰ ਜਿਹੜੇ ਮਤਲਬ ਸਿਆਲ ਦੇ ਕੱਪੜੇ ਹੋ ਗਏ, ਉਹ ਤਾਂ ਆਪਾਂ ਪੂਰੇ ਉੱਤੇ ਚੜ੍ਹ ਦੇਣੇ, ਜਿਹੜਾ ਮੌਸਮ ਹੋਊਗਾ ਉਹਦੇ ਕੱਪੜੇ ਆਪਾਂ ਥੱਲੇ ਰਹਿਣ ਦੇਣੇ, ਠੀਕ ਆ। ਇੱਕ ਅਲਮਾਰੀ ਮੰਮਾ ਜੀ ਦੀ ਹੈ ਤੇ ਇੱਕ ਜਿਹੜੀ ਆ ਨਾਨੀ ਮੰਮਾ ਜੀ ਦੀ ਆ, ਹਨਾ। ਤੇ ਉਹ ਚ ਫਿਰ ਇੰਨਾ ਐਡਜਸਟ ਨਹੀਂ ਹੁੰਦਾ ਕੱਪੜਿਆਂ ਦੇ, ਇਸ ਕਰਕੇ ਆਪਾਂ ਇੱਥੇ ਵੀ ਅਲਮੀਰਾ ਬਣਾਵਾਂਗੇ। ਤੇ ਇੱਥੇ ਚੀਜ਼ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ, ਠੀਕ ਆ। ਉਹ ਬਹੁਤ ਵਧੀਆ ਚੀਜ਼ ਬਣ ਜਾ ਰਹੀ ਹੈ। ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਇੱਕ ਥੱਲੇ ਕਮੈਂਟ ਜ਼ਰੂਰ ਛੱਡ ਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਸੀ ਕਿ ਜਿਹੜੀ ਮੇਰੀ ਵੀਡੀਓ ਹੋਊਗੀ ਉਹ ਤੁਹਾਨੂੰ ਮਿਲਿਆ ਕਰੂਗੀ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਦੇ ਵਿੱਚ ਵਿੱਚ, ਕਿਉਂਕਿ ਫਿਰ ਮੈਂ ਸਕੂਲੋਂ ਸਿੱਧਾ ਹੀ ਟਿਊਸ਼ਨ 'ਤੇ ਜਾਣਾ ਹੁੰਦਾ ਅਤੇ ਟਿਊਸ਼ਨ ਤੋਂ ਫਿਰ ਮੈਂ ਛੇ ਕੁ ਵਜੇ ਨਾਲ ਘਰ ਆਉਂਦਾ, ਫਿਰ ਨਹਾਉਣਾ ਧੋਣਾ, ਰੋਟੀ ਪਾਣੀ ਖਾਣਾ, ਆ ਕੇ ਸਾਢੇ ਛੇ ਤਾਂ ਇੱਦਾਂ ਹੀ ਹੋ ਜਾਂਦੇ ਹੈ ਨਾ। ਅਤੇ ਜਿਹੜੀਆਂ ਮੇਰੀਆਂ ਸ਼ੋਰਟ ਵੀਡੀਓ ਉਹਨੂੰ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ, ਠੀਕ ਹੈ। ਉਸ ਉਸ ਨੂੰ ਵੀ ਲਾਈਕ ਕਰੋ, ਸ਼ੇਅਰ ਕਰੋ ਉਸ ਵੀਡੀਓ ਨੂੰ ਵੀ ਅਤੇ ਸਬਸਕ੍ਰਾਈਬ। ਕਈ ਮੇਰੇ ਵੀਰ ਭਰਾ ਜਿਹੜੇ ਮੇਰੇ ਮੇਰੀਆਂ ਭੈਣਾਂ, ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਚੈਨਲ ਨੂੰ, ਅਤੇ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਅਤੇ ਵੀਡੀਓ ਜਿਹੜੀਆਂ ਵਾ ਫੁੱਲ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਅਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਅਤੇ ਹੋਪ ਕਰਦੇ ਹਾਂ ਵੀ ਜਿਹੜਾ ਸਾਡਾ ਜੁਲਾਈ ਮਹੀਨਾ ਹੈ ਇਸ ਦੇ ਵਿੱਚ ਵੀ ਸਾਡੇ ਪੰਜ ਸੌ ਸਬਸਕ੍ਰਾਈਬਰ ਵੀ ਪੂਰੇ ਹੋ ਜਾਣ। ਉਹ ਹੁਣ ਤੁਹਾਡੀ ਸਪੋਰਟ 'ਤੇ ਡਿਪੈਂਡ ਕਰਦਾ ਹੈ ਅਤੇ ਜੇ ਤੁਸੀਂ ਚਾਹੋ ਇੱਕ ਦਿਨ 'ਚ ਹਜ਼ਾਰ ਵੀ ਹੋ ਸਕਦੇ ਨੇ। ਅਤੇ ਟਾਰਗੇਟ 'ਤੇ ਇਹੀ ਰਹੂਗਾ ਵੀ ਜੁਲਾਈ ਮਹੀਨੇ ਦੇ ਵਿੱਚ ਵਿੱਚ ਸਾਡੇ ਪੰਜ ਸੌ ਸਬਸਕ੍ਰਾਈਬਰ ਕੰਪਲੀਟ ਹੋ ਜਾਣ ਅਤੇ ਕੰਪਲੀਟ ਕਰਾ ਦਿਓ। ਅਤੇ ਅੱਜ ਜਿਹੜੀ ਤੁਹਾਨੂੰ ਮੇਰੀ ਵੀਡੀਓ ਮਿਲੂਗੀ ਉਹ ਤੁਹਾਨੂੰ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਵਧੀਆ ਲੱਗੀ ਕਿ ਨਹੀਂ। ਅਤੇ ਕੱਲ੍ਹ ਵੀ ਆਪਾਂ ਮਤਲਬ ਇਸੇ ਟੋਪਿਕ 'ਤੇ ਵੀਡੀਓ ਪਾਵਾਂਗੇ, ਉਹਦਾ ਡੇ ਟੂ ਵੀ ਆਊਗਾ, ਉਹ ਵੀ ਤੁਸੀਂ ਮੈਨੂੰ ਦੱਸਿਓ ਉਹ ਚੀਜ਼ ਤੁਹਾਨੂੰ ਵਧੀਆ ਲੱਗੀ ਕਿ ਨਹੀਂ।